ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹੁਣ ਅਸੀਂ ਗੱਲ ਕਰਦੇ ਹਾਂ ਗਊਸ਼ਾਲਾ ਦੇ ਪ੍ਰਧਾਨ ਸ਼ਿਵ ਕੁਮਾਰ ਜੀ ਗਰਗ ਨਾਲ। ਹਾਂਜੀ ਗਰਗ ਸਾਹਿਬ, ਖੂਨਦਾਨ ਕੈਂਪ ਬਾਰੇ ਤੁਹਾਡਾ ਕੀ ਕਹਿਣਾ?
ਜਿਹੜਾ ਅੱਜ ਸਾਡੇ ਇੱਥੇ ਗਊਸ਼ਾਲਾ ਵਿੱਚ ਨੈਵਰ ਗਿਵ ਅੱਪ ਸਪੋਰਟਸ ਕਲੱਬ ਵੱਲੋਂ ਖੂਨਦਾਨ ਕੈਂਪ ਲਾਇਆ ਗਿਆ ਹੈ, ਅਸੀਂ ਪਹਿਲਾਂ ਤਾਂ ਇਹਨਾਂ ਦਾ ਸਵਾਗਤ ਕਰਦੇ ਹਾਂ ਸਾਰੇ ਕਲੱਬ ਮੈਂਬਰਾਂ ਨੇ ਕਿ ਇਹਨਾਂ ਨੇ ਗਊਸ਼ਾਲਾ ਨੂੰ ਚੁਣਿਆ। ਅਸੀਂ ਹੋਰ ਵੀ ਜਿਹੜੀਆਂ ਸ਼ਹਿਰ ਦੀਆਂ ਧਾਰਮਿਕ ਸੰਸਥਾਵਾਂ ਜਾਂ ਕਿਸੇ ਨੇ ਵੀ ਕਿ ਜੇ ਕਿਸੇ ਵੀ ਕਿਸਮ ਦਾ ਕੋਈ ਗਊਸ਼ਾਲਾ 'ਚ ਕੈਂਪ ਲਾਉਣਾ ਜਾਂ ਕੋਈ ਵਿਆਹ ਸ਼ਾਦੀ ਕਰਨਾ, ਤਾਂ ਸਾਡੇ ਵੱਲੋਂ ਹਾਲ ਦਾ ਖੁੱਲ੍ਹਾ ਹੋਇਆ, ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ। ਜਿਹੜਾ ਖੂਨ ਦਾ ਦਾਨ ਆ, ਸਭ ਤੋਂ ਵੱਡਾ ਦਾਨ ਆ ਕਿ ਖੂਨ ਦਾਨ ਦੇ ਕੇ ਬੱਚੇ ਦੀ, ਕਿਸੇ ਬੰਦੇ ਦੀ ਜ਼ਿੰਦਗੀ ਬਚਾਈ ਸਕਦੀ ਆ। ਇਹਨਾਂ ਦੇ ਕਲੱਬ ਵੱਲੋਂ ਦੱਸਿਆ ਗਿਆ, ਪ੍ਰਧਾਨ ਜੀ ਵੱਲੋਂ ਦੱਸਿਆ ਗਿਆ, ਹਨੀ ਜੀ ਵੱਲੋਂ, ਕਿ ਜੇ ਕਿਸੇ ਵੀ ਕੋਈ ਸ਼ਹਿਰ ਦੇ ਵਿੱਚ ਆਲੇ ਦੁਆਲੇ ਕੋਈ ਅਚਨਚੇਤ ਐਕਸੀਡੈਂਟ ਦੀ ਘਟਨਾ ਹੋ ਜਾਂਦੀ ਆ, ਤਾਂ ਸਾਡੇ ਕੋਲੇ 100 ਬੰਦੇ ਦੀ ਟੀਮ ਤਿਆਰ ਆ। ਅਸੀਂ ਹਰ ਟਾਈਮ ਕਿਤੇ ਵੀ ਚੰਡੀਗੜ੍ਹ, ਪਟਿਆਲਾ, ਲੁਧਿਆਣਾ ਕਿ ਅਸੀਂ ਖੂਨ ਦੇਣ ਵਾਸਤੇ ਜਾਵਾਂਗੇ। ਅਸੀਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਇਸ ਸੰਸਥਾ ਨੂੰ ਕਾਇਮ ਕੀਤਾ ਹੈ ਕਿ ਜੇ ਕਿਸੇ ਨੂੰ ਬਲੱਡ ਦੀ ਲੋੜ ਆ ਤਾਂ ਇਹ ਆਪਣੇ ਆਪ ਇੱਥੇ ਪਹੁੰਚਣਗੇ, ਕਿਸੇ ਨੂੰ ਕਹਿਣ ਦੀ ਲੋੜ ਨਹੀਂ। ਇਹ ਇੱਕ ਗਰੁੱਪ ਵੀ ਸ਼ੇਅਰ ਕਰ ਰਹੇ ਆ ਕਿ ਗਰੁੱਪਾਂ ਦੇ ਵਿੱਚ ਇਹਨਾਂ ਦੇ ਸਾਰੇ ਮੈਂਬਰਾਂ ਦੇ ਸੰਸਥਾ ਦਾ ਨਾਮ ਕਿ ਪਤਾ ਲੱਗੇ ਪਬਲਿਕ ਦੇ ਵਿੱਚ।
ਇਹ ਸੀ ਗਊਸ਼ਾਲਾ ਦੇ ਪ੍ਰਧਾਨ ਸ਼ਿਵ ਕੁਮਾਰ ਜੀ ਗਰਗ। ਤੁਸੀਂ ਦੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼, ਅਜੇ ਕੁਮਾਰ ਅਮਲੋਹ ਦੇ ਨਾਲ। ਹੁਣ ਅਸੀਂ ਗੱਲ ਕਰਦੇ ਹਾਂ ਡਾਕਟਰ ਅਰੁਣ ਸ਼ਰਮਾ ਜੀ ਨਾਲ। ਹਾਂਜੀ ਸਰ, ਖੂਨਦਾਨ ਕੈਂਪ ਬਾਰੇ ਤੁਹਾਡਾ ਕੀ ਕਹਿਣਾ ਹੈ?
ਸਰ, ਅਸੀਂ ਕਹਿੰਦੇ ਹਾਂ ਸਾਰਿਆਂ ਨੂੰ ਲਵਾਉਣਾ ਚਾਹੀਦਾ ਕੈਂਪ, ਕਿਉਂਕਿ ਅਸੀਂ ਤਾਂ ਹੁਣ ਲਾਉਂਦੇ ਰਹਿੰਦੇ ਹਾਂ, ਸਾਨੂੰ ਅਵੇਅਰਨੈਸ ਹੈ ਨਾ ਵੀ, ਕਿਉਂਕਿ ਸਾਡੇ ਕੋਲੇ ਆਉਂਦੇ ਨੇ ਲੋਕ ਬਲੱਡ ਲੈਣ। ਹੁਣ ਇੱਥੇ ਲੋਕਾਂ ਨੂੰ ਲੱਗਦਾ ਵੀ ਕਾਫੀ ਬਲੱਡ ਹੈ ਜਾਂ ਕਿੱਦਾਂ ਹੈ ਨਾ, ਜਦੋਂ ਲੋੜ ਪੈਂਦੀ ਹੈ, ਕੋਈ ਐਕਸੀਡੈਂਟ ਕੇਸ ਹੈ ਜਾਂ ਕੋਈ ਕਿਸੇ ਦੇ ਸਰਜਰੀ ਟਾਈਮ ਹੈ ਜਾਂ ਡਿਲੀਵਰੀ ਟਾਈਮ ਹੈ ਨਾ, ਉੱਥੇ 5-5, 6-6 ਯੂਨਿਟਸ ਲੱਗ ਜਾਂਦੀਆਂ ਨੇ ਇੱਕ ਟਾਈਮ ਤੇ। ਉਹ ਇਕੱਠੀਆਂ ਚਾਹੀਦੀਆਂ ਹੁੰਦੀਆਂ ਨੇ, ਉਹ ਔਨ the spot ਉਹ ਕਰਨੀਆਂ ਡਿਲੀਵਰ ਬੜੀਆਂ ਔਖੀਆਂ ਨੇ। ਆਪਾਂ ਔਨ the spot ਪੰਜ ਬੰਦਿਆਂ ਦਾ ਬਲੱਡ ਵੀ ਕੱਢਦੇ, 2-3 ਘੰਟੇ ਲੱਗ ਜਾਂਦੇ, ਇੰਨੇ ਚ ਡਿਲੀਵਰੀ ਦਾ ਟਾਈਮ ਵੀ ਚੱਲ ਜਾਂਦਾ। ਜਾਂ ਕੋਈ ਪੇਸ਼ੈਂਟ ਹੈ, ਕੋਈ ਟਰਾਮਾ ਸੈਂਟਰ ਦਾ ਜਾਂ ਕੁਝ ਵੀ ਹੈ, ਤਾਂ ਉਹਦੇ ਲਈ ਕੈਂਪ ਵਾਲਾ ਬਲੱਡ ਹੀ ਚਾਹੀਦਾ ਹੁੰਦਾ, ਜਿਹਦੇ 'ਚ ਪਿਆ ਹੋਵੇ ਤਾਂ ਅਸੀਂ ਨਾਲ ਦੀ ਨਾਲ ਦੇ ਵੀ ਸਕੀਏ 5-5, 6-6 ਯੂਨਿਟ, ਹੈ ਨਾ। ਤਾਂ ਇਸ ਕਰਕੇ ਸਾਨੂੰ ਹੁੰਦਾ ਵੀ ਜ਼ਿਆਦਾ ਤੋਂ ਜ਼ਿਆਦਾ ਕੈਂਪ ਲਵਾਏ ਜਾਣ, ਅਵੇਅਰਨੈਸ ਹੋਵੇ ਤੇ ਕਿ ਬਲੱਡ ਦੇਣ ਦੇ ਫਾਇਦੇ ਵੀ ਬਹੁਤ ਨੇ ਆਪਣੇ, ਮਤਲਬ ਆਪਣਾ ਸਰੀਰ ਵੀ ਠੀਕ ਰਹਿੰਦਾ, ਇਹਨਾਂ ਕਾਫੀ ਚੀਜ਼ਾਂ ਦੇ ਬਹੁਤ ਜ਼ਿਆਦਾ ਫਾਇਦੇ ਨੇ। ਬਲੱਡ ਵਧੀਆ ਬਣਦਾ, ਨਵੇਂ ਸੈੱਲ ਬਣਦੇ ਨੇ, ਇਹ ਚੀਜ਼ਾਂ ਨੂੰ ਲੋਕਾਂ ਨੂੰ ਲਵਾਉਣਾ ਚਾਹੀਦਾ ਜੀ।
ਸਰ, ਤੁਹਾਡੀ ਟੀਮ ਕਿੱਥੋਂ ਤੋਂ ਆਈ ਹੈ?
ਸਰ, ਇਹ ਸਾਡੀ team Khanna nursing home red blood centre ਤੋਂ ਆਈ ਹੈ ਜੀ।
ਸਰ, ਹੁਣ ਤੱਕ ਕਿੰਨੇ ਕੁ ਯੂਨਿਟ ਇਕੱਠੇ ਹੋ ਚੁੱਕੇ ਨੇ?
ਸਰ, ਸਾਡੇ ਹੋ ਚੁੱਕੇ ਨੇ 20-25 ਯੂਨਿਟ ਹੋ ਚੁੱਕੇ ਨੇ, 25 ਕੁ ਹੋ ਚੁੱਕੇ ਨੇ ਇਹਨਾਂ ਦੇ ਘੰਟੇ ਦੇ ਵਿੱਚ। ਸਾਨੂੰ ਉਮੀਦ ਹੈ ਵਧੀਆ ਕੈਂਪ ਜਾਏਗਾ, ਸਫਲ ਹੋਊਗਾ ਜੀ।
ਇਹ ਸੀ ਡਾਕਟਰ ਸਾਹਿਬ।
ਹੁਣ ਅਸੀਂ ਗੱਲ ਕਰਦੇ ਹਾਂ ਸਪੋਰਟਸ ਕਲੱਬ ਦੇ ਖਜ਼ਾਨਚੀ ਜੀ ਨਾਲ। ਹਾਂਜੀ ਸਰ, ਆਪਣਾ ਖੂਨਦਾਨ ਬਾਰੇ ਤੁਹਾਡਾ ਕੀ ਕਹਿਣਾ?
ਪਹਿਲਾਂ ਤਾਂ ਜੀ ਸਾਡੇ ਵੱਲੋਂ ਪੂਰੇ ਸ਼ਹਿਰ ਨਿਵਾਸੀਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਸਾਡਾ ਇਹ ਜਿਹੜਾ ਨੈਵਰ ਗਿਵ ਅੱਪ ਸਪੋਰਟਸ ਕਲੱਬ ਅਮਲੋਹ ਜੀ, ਉਹਦੇ ਵੱਲੋਂ ਪਹਿਲਾ ਖੂਨਦਾਨ ਕੈਂਪ ਲਗਾਇਆ ਗਿਆ ਹੈ ਜੀ। ਤੇ ਸਾਰੇ ਹੀ ਜਿੰਨੇ ਵੀ ਦਾਨੀ ਸੱਜਣ ਆਏ ਨੇ, ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਹੈ ਜੀ। ਤੇ ਹੋਰ ਵੀ ਦਾਨੀ ਸੱਜਣ ਮਿੱਤਰ ਸਾਡੇ ਪਹੁੰਚ ਰਹੇ ਨੇ ਜੀ। ਅੱਗੇ ਤੋਂ ਅਸੀਂ ਹੋਰ ਵੀ ਵਧੀਆ ਤੋਂ ਵਧੀਆ ਤਰੀਕੇ ਨਾਲ ਇਹਨੂੰ ਲਾਉਣ ਦੀ ਕੋਸ਼ਿਸ਼ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਹਰ ਸਾਲ ਅਸੀਂ ਐਦਾਂ ਦਾ ਕੋਈ ਨਾ ਕੋਈ ਸਮਾਜ ਭਲਾਈ ਦਾ ਕੰਮ ਕਰਿਆ ਜਾਵੇ। ਤੇ ਅਸੀਂ ਆਪਣਾ ਖੰਨਾ ਨਰਸਿੰਗ ਹੋਮ ਦੀ ਟੀਮ ਜੋ ਇੱਥੇ ਡਾਕਟਰਾਂ ਦੀ ਪਹੁੰਚੀ ਹੈ ਜੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਉਸ ਤੋਂ ਬਾਅਦ ਅਸੀਂ ਸਾਡੇ ਗਊਸ਼ਾਲਾ ਜੀ ਦੇ ਪ੍ਰਧਾਨ ਜੀ ਦਾ, ਸ਼ਿਵ ਕੁਮਾਰ ਗਰਗ ਜੀ ਦਾ ਸਪੈਸ਼ਲੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਕੈਂਪ ਕਾਮਯਾਬ ਕਰਨ ਹੋਣ ਵਿੱਚ ਬਹੁਤ ਹੀ ਵੱਡਾ ਸਹਿਯੋਗ ਦਿੱਤਾ ਜੀ। ਸਾਡੇ ਕਲੱਬ ਵੱਲੋਂ ਤਹਿ ਦਿਲੋਂ ਧੰਨਵਾਦ ਹੈ ਜੀ ਇਹਨਾਂ ਦਾ।
ਸਰ, ਜਿਹੜੇ ਡਾਕਟਰ ਦੀ ਟੀਮ ਆਈ ਹੈ, ਉਹਨਾਂ ਵੱਲੋਂ ਤੁਹਾਨੂੰ ਕੀ ਵਿਸ਼ਵਾਸ ਦਿੱਤਾ ਗਿਆ ਹੈ, ਜਦੋਂ ਬਲੱਡ ਦੀ ਲੋੜ ਪੈਂਦੀ ਹੈ ਤਾਂ ਉਹ ਸਮੇਂ ਸਿਰ ਤੁਹਾਨੂੰ ਪ੍ਰੋਵਾਈਡ ਕਰਨਗੇ ਜਾਂ ਨਹੀਂ?
ਹਾਂਜੀ, ਇਹਨਾਂ ਨੇ ਜੀ ਖੰਨਾ ਨਰਸਿੰਗ ਹੋਮ ਦੀ ਬਿਲਡਿੰਗ 'ਚ ਇਹਨਾਂ ਦਾ ਆਪਣਾ ਉਹ ਸੈਂਟਰ ਹੈ ਜੀ। ਇਹ ਕਹਿੰਦੇ ਕਦੇ ਵੀ ਕਿਸੇ ਬੰਦੇ ਨੂੰ, ਵਿਅਕਤੀ ਨੂੰ ਜ਼ਰੂਰਤ ਪੈਂਦੀ ਹੈ, ਉੱਥੇ ਜ਼ਰੂਰ ਪਹੁੰਚ ਕਰਨ ਜੀ, ਨਾਲ ਦੀ ਨਾਲ ਬੰਦੇ ਨੂੰ ਬਲੱਡ ਮਿਲੂਗਾ ਜੀ। ਅੱਗੇ ਤੋਂ ਅਸੀਂ ਵੀ ਹੁਣ ਇੱਥੇ ਆਪਣਾ ਬਣਾ ਰਹੇ ਹਾਂ, ਸਭ ਦੇ ਲਿਖ ਰਹੇ ਹਾਂ ਨਾਮ, ਸਭ ਦੇ ਗਰੁੱਪ ਲਿਖ ਰਹੇ ਹਾਂ। ਜੇ ਕਿਸੇ ਵਿਅਕਤੀ ਨੂੰ ਐਮਰਜੈਂਸੀ ਜ਼ਰੂਰਤ ਪੈਂਦੀ ਹੈ ਤਾਂ ਉਹ ਸਾਡੇ club ਨੈਵਰ ਗਿਵ ਅੱਪ ਸਪੋਰਟਸ ਕਲੱਬ ਅਮਲੋਹ ਤੱਕ ਪਹੁੰਚ ਕਰੇ ਜੀ। ਅਸੀਂ ਐਮਰਜੈਂਸੀ ਬੰਦਾ ਅਰੇਂਜ ਕਰਕੇ ਜਿੱਦਾਂ ਵੀ ਸਾਡੇ ਤੋਂ ਹੋ ਸਕਿਆ ਅਸੀਂ ਜ਼ਰੂਰ ਭੇਜਾਂਗੇ। ਜੇ ਕਿਸੇ ਦੀ ਕੀਮਤੀ ਜਾਨ ਸਾਡੇ ਕਲੱਬ ਰਾਹੀਂ ਬਚਦੀ ਹੈ ਤਾਂ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ ਜੀ।
ਨਮਸਕਾਰ, ਤੁਸੀਂ ਦੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼, ਮੈਂ ਅਜੇ ਕੁਮਾਰ ਅਮਲੋਹ। ਅੱਜ ਅਮਲੋਹ ਗਊਸ਼ਾਲਾ ਵਿੱਚ ਨੈਵਰ ਗਿਵ ਸਪੋਰਟਸ ਕਲੱਬ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਹੈ। ਆਓ ਗੱਲ ਕਰਦੇ ਹਾਂ ਕਲੱਬ ਦੇ ਪ੍ਰਧਾਨ ਹਨੀ ਜੀ ਨਾਲ। ਹਾਂਜੀ ਸਰ, ਤੁਸੀਂ ਇਹ ਬਲੱਡ ਗਰੁੱਪ ਦਾ ਕੈਂਪ ਲਗਾਇਆ ਹੈ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਪਹਿਲਾਂ ਤਾਂ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਗਊਸ਼ਾਲਾ ਦਾ, ਸਾਰੇ ਸਮੂਹ ਇਲਾਕਾ ਵਾਸੀਆਂ ਦਾ। ਇਹ ਖੂਨਦਾਨ ਜੀ ਮਹਾਦਾਨ ਆ, ਇਹ ਤੋਂ ਉੱਪਰ ਕੋਈ ਦਾਨ ਨਹੀਂ ਹੈਗਾ। ਇਹ ਆਪਾਂ ਸਾਰਿਆਂ ਨੂੰ ਦੇਣਾ ਚਾਹੀਦਾ। ਇਹਦੇ ਵਿੱਚ ਕਿਸੇ ਨੂੰ ਕੋਈ ਡਰਨਾ ਨਹੀਂ ਚਾਹੀਦਾ ਵੀ ਸਾਡਾ ਖੂਨ ਘਟਦਾ ਤਾਂ ਸਾਨੂੰ ਕੁਝ ਹੋ ਸਕਦਾ। ਜੇ ਆਪਾਂ ਖੂਨਦਾਨ ਕਰਦੇ ਹਾਂ ਤਾਂ ਆਪਣਾ 88% ਚਾਂਸ ਘਟ ਜਾਂਦੇ ਨੇ ਅਟੈਕ ਹੋਣ ਤੋਂ ਤੇ ਹੋਰ ਵੀ ਬਿਮਾਰੀ ਤੋਂ ਆਪਣਾ ਬਚਾਅ ਹੋ ਜਾਂਦਾ। ਜੇ ਇੱਕ ਬੰਦਾ ਖੂਨ ਦਿੰਦਾ ਤਾਂ ਉਹ ਬਹੁਤ ਬੰਦਿਆਂ ਦੀ ਜਾਨ ਬਚਾ ਸਕਦਾ। ਇਸ ਕਰਕੇ ਇਹ ਤੋਂ ਡਰਨਾ ਨਹੀਂ ਚਾਹੀਦਾ, ਵੱਧ ਤੋਂ ਵੱਧ ਆਪਾਂ ਨੂੰ ਖੂਨਦਾਨ ਕੈਂਪ ਦੇ ਵਿੱਚ ਹਿੱਸਾ ਦੇਣਾ ਚਾਹੀਦਾ।
ਇਹ ਖੂਨਦਾਨ ਕੈਂਪ ਸਰ, ਇਹ ਤੁਸੀਂ ਪਹਿਲੀ ਵਾਰ ਲਗਾਇਆ ਜਾਂ ਪਹਿਲਾਂ ਵੀ ਲਗਾ ਰਹੇ?
ਨਹੀਂ, ਇਹ ਸਾਡਾ ਪਹਿਲੀ ਵਾਰ ਆ ਜੀ ਤੇ ਆਉਣ ਵਾਲੇ ਸਾਲਾਂ 'ਚ ਅਸੀਂ ਹੋਰ ਇੰਪਰੂਵਮੈਂਟ ਕਰਕੇ ਹੋਰ ਵਧੀਆ ਤਰੀਕੇ ਨਾਲ ਲਾਵਾਂਗੇ।
ਇਸ ਕੈਂਪ ਵਿੱਚ ਕਿੰਨੇ ਕੁ ਯੂਨਿਟ ਖੂਨ ਇਕੱਠਾ ਹੋਣ ਦੀ ਉਮੀਦ ਹੈ?
100 ਜਾਂ 150 ਦੇ ਵਿੱਚ ਵਿੱਚ ਹੋ ਸਕਦਾ ਜੀ, ਵੱਧ ਤੋਂ ਵੱਧ ਅਸੀਂ ਟਰਾਈ ਕਰਦੇ ਹਾਂ। ਹੋਰ ਵੀ ਸਾਡੇ ਸੱਜਣ ਨੇ ਜਿਹੜੇ ਆ ਰਹੇ ਨੇ।
ਇਹ ਖੂਨਦਾਨ ਕੈਂਪ ਵਿੱਚ ਆਪਣੇ ਡਾਕਟਰਾਂ ਦੀ ਟੀਮ ਕਿੱਥੋਂ ਦੀ ਆਈ ਹੈ ਜੀ?
ਖੰਨਾ ਨਰਸਿੰਗ ਹੋਮ ਤੋਂ ਜੀ।